एपी24 देख रही सारे दर्शका दा स्वागत है श्रोमणी गुरुद्वारा प्रबंधक कमेटी दा महत्वपूर्ण कदम गुरुद्वारा श्री ज्योति स्वरूप साहिबिखे नवे क्वार्टरा दा उद्घाटन श्रोमणी गुरुद्वारा प्रबंधक कमेटी ने गुरुद्वारा श्री ज्योति स्वरूप साहिबिखे स्टाफ ਲਈ नवे क्वार्टरा दा उद्घाटन शुरू कर दीती है एहे प्रोजेक्ट गुरुद्वारा साहिब दे स्टाफ ਲਈ बेहतर रहाई सहूलता प्रदान करने दे उद्देश्य नाल शुरू किता गया है ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਵਤਾਰ ਸਿੰਘ ਰਿਆ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਜਗਦੀਪ ਸਿੰਘ ਚੀਮਾ ਬਾਬਾ ਗੁਲਜਾਰ ਸਿੰਘ ਕਾਰਸੇਵਾ ਵਾਲੇ ਅਤੇ ਗੁਰਦੁਆਰਾ ਸ਼੍ਰੀ ਫਤਗੜ ਸਾਹਿਬ ਦੇ ਮੈਨੇਜਰ ਗੁਰਦੀਪ ਸਿੰਘ ਕੰਗ ਨੇ ਨਵੇਂ ਬਣੇ ਕੁਆਟਰਾਂ ਦਾ ਨੀਂਹ ਪੱਥਰ ਰੱਖਿਆ ਕਾਰਸੇਵਾ ਵਰਕਰ ਬਾਬਾ ਗੁਲਜਾਰ ਸਿੰਘ ਨੇ ਉਦਘਾਟਨੀ ਅਰਦਾਸ ਕੀਤੀ ਜਗਦੀਪ ਸਿੰਘ ਚੀਮਾ ਜਰਨਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਇਹ ਪ੍ਰੋਜੈਕਟ ਗੁਰਦੁਆਰਾ ਸਾਹਿਬ ਦੇ ਸਟਾਫ ਲਈ ਬਿਹਤਰ ਰਿਹਾਇਸ਼ ਸਹੂਲਤਾ ਪ੍ਰਦਾਨ ਕਰਨ ਲਈ ਸ਼ੁਰੂ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਲਾਜ਼ਮਾਂ ਨੂੰ ਸਹੂਲਤਾ ਦੇਣ ਦੇ ਨਾਲ-ਨਾਲ ਸਿੱਖ ਧਰਮ ਦੇ ਪ੍ਰਚਾਰ ਤੇ ਧਿਆਨ ਕੇਂਦ੍ਰਿਤ ਕਰ ਰਹੀ ਹੈ। ਇਸ ਪ੍ਰੋਜੈਕਟ ਤਹਿਤ 12 ਨਵੇਂ ਕੁਆਟਰ ਬਣਾਏ ਜਾਣਗੇ ਜੋ ਗੁਰਦੁਆਰਾ ਸਾਹਿਬ ਦੇ ਸਟਾਫ ਲਈ ਬਿਹਤਰ ਰਿਹਾਇਸ਼ ਸਹੂਲਤਾ ਪ੍ਰਦਾਨ ਕਰਨਗੇ। ਇਨਾ ਕੁਆਟਰਾਂ ਦੀ ਕਾਰ ਸੇਵਾ ਦਾ ਕੰਮ ਪਪਾ ਗੁਲਜਾਰ ਸਿੰਘ ਕਾਰ ਸੇਵਾ ਵਾਲੇ ਦੁਆਰਾ ਕੀਤਾ ਜਾਵੇਗਾ ਇਹ ਐਸ਼ੀਪੀ 24 ਤੋਂ ਨਿਤਿਸ਼ ਗੋਤਮ ਦੀ ਖਾਸ ਰਿਪੋਰਟ ਅੱਜ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਗੁਰਦੁਆਰਾ ਜਯੋਤੀਸ਼ੰਗਰ ਸਾਹਿਬ ਉੱਤੇ ਜਿਹੜੇ ਕੁਆਟਰ ਨੇ ਮਲਾਜਮਾਂ ਦੇ ਉਹਨਾਂ ਦਾ ਟੱਕ ਲਾਇਆ ਗਿਆ 12 ਦੇ ਕਰੀਬੇ ਲੱਗੇ ਨੇ ਕੁਆਟਰ ਮੈਂ ਦਿੱਲੀ ਵਾਲੇ ਬਾਬਾ ਜੀ ਦਾ ਕਾਰ ਸੇਵਾ ਜੀ ਵਾਲ ਕਾਰ ਸੇਵਾ ਦਾ ਔਰ ਬਾਬਾ ਗੁਜਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਇਹ ਸੇਵਾ ਜਿਹੜੀ ਇਹ ਸਾਡੀ ਬੇਨਤੀ ਕਰ ਅਕਸੈਪਟ ਕਰਦੇ ਹੋਏ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਕਾਰ ਸੇਵਾ ਜਿਹੜੀ ਅੱਜ ਆਰੰਭ ਕੀਤੀ ਹੈ ਔਰ ਆਸ ਕਰਦੇ ਆ ਕਿ ਜਿਹੜੇ ਕੁਆਰਟਰ ਨੇ ਅਸਲੀ ਸਭਾ ਤੋਂ ਪਹਿਲਾਂ ਪਹਿਲਾਂ ਇਹ ਕੰਪਲੀਟ ਹੋ ਜਾਣਗੇ ਔਰ ਜਿਹੜੇ ਮਲਾਜਮ ਨੇ ਇਹਦੇ ਵਿੱਚ ਰਹਿ ਸਕੁਰੇ ਮੈਂ ਫਿਰ ਦੁਆਰਾ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਜਿੰਦਰ ਸਿੰਘ ਧਾਮੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰੋਜੈਕਟ ਜਿਹੜਾ ਇਹਨੇ ਪੇਰੇ ਚਾੜਿਆ ਔਰ ਬੇਨਤੀ ਪ੍ਰਵਾਨ ਕੀਤੀ ਹੈ ਅੱਜ ਉਹਨਾਂ ਨੇ ਆਪ ਆਉਣਾ ਸੀ ਰੁਝੇਵਾਂ ਕਰਕੇ ਆ ਨਹੀਂ ਸਕੇ ਸੋ ਉਹਨਾਂ ਦੀ ਹਾਜ਼ਰੀ ਅਸੀਂ ਲਾਈ ਹੈ ਪੰਚ ਸਿੰਘਾ ਵੱਲੋਂ ਦੁਆਰਾ ਜਿਹੜੀ ਇਹ ਟੱਕ ਲਾ ਕੇ ਇਹ ਸੇਵਾ ਜਿਹੜੀ ਆ ਰੰਭ ਕੀਤੀ ਹੈ ਬਾਬਾ ਭਾਈ ਗੁਰੂ ਜੀ ਕੀ ਫਤਿਹ ਤੰਤਨ ਬੱਬਾ ਜੁਰਾ ਵਰ ਸਿੰਘ ਤੰਤਨ ਬੱਬਾ ਪਤੇ ਸਿੰਘ ਜੀ ਤੰਤਨ ਪੁਲੀਟ ਮਰਤਾ ਗੁਰੂ ਨਾਨਕ ਦੇਵ ਜੀ ਦੇ ਸਾਰਸਤ ਗੁਰਦੁਆਰਾ ਜ਼ੀਉਤੀ ਸੁਨਸਾ ਵਿਖੇ ਅੱਜ ਕਾਰ ਸੇਵਾ ਬਾਬਾ ਬਚਨ ਸਿੰਘ ਜੀ ਜਿਨ੍ਹਾਂ ਦੇ ਬਰਸੂਏ ਨੰਤ ਬੱਬਾ ਗੁਲਜਾਰ ਸਿੰਘ ਜੀ ਨੂੰ ਅੱਜ ਜਿਹੜੇ ਕੁਆਟਰਾਂ ਦੀ ਅੱਜ ਟੱਕ ਲਾ ਕੇ ਸ਼ੁਰੂਆਤ ਕੀਤੀ ਗਈ ਹੈ ਔਰ ਮੈਂ ਜਿੱਥੇ ਸ੍ਰੀ ਹੁਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦਾ ਧੰਨਵਾਦ ਕਰਦਾ ਉੱਥੇ ਕਾਰ ਸੇਵਾ ਵਾਲੇ ਬਾਬਾ ਗੁਲਜਾਰ ਸਿੰਘ ਬਾਬਾ ਬਚਨ ਸਿੰਘ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਇਹ ਸ੍ਰੀ ਹੁਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੇਂਤੀ ਨੂੰ ਪ੍ਰਵਾਨ ਕਰਦੇ ਹੋਏ ਅੱਜ ਜਿਹੜਾ ਕੋਰਟਨਾ ਦਾ ਕੰਮ ਸ਼ੁਰੂ ਕੀਤਾ ਮੈਂ ਫਿਰ ਸਤਿੁਜੀ ਆਈਆਂ ਸੰਗਤਾਂ ਦਾ ਬਾਬਾ ਜੀ ਉਹਨਾਂ ਦਾ ਵਿਧਨបត្តិ ਮੈਨੇਜਰ ਸਾਹਿਬ ਦਾ ਤਰਵਾਦੀ ਜੋਗਾ ਸਿੰਘ ਜੀ ਸਾਰੇ ਹੀ ਮੈਨੇਜਰ ਸਹਿਬਾਨ ਸਾਰਿਆਂ ਦਾ ਹੀ ਮੈਂ ਕੁੱਟਕੁੱਟ ਕਰਵਾਤੀਆਂ ਜਿਨ੍ਹਾਂ ਨੇ ਅੱਜ ਇੱਥੇ ਆ ਕੇ ਤੇ ਹਾਜ਼ਰੀ ਭਰੀ ਵੈਗ੍ਰੀ ਦੀ ਖਾਤਸਾ ਹੋਣੀ ਵੈਗ੍ਰੀ ਦੇ ਕਾਰਸਾ ਵੈਗ੍ਰੀ ਦੀ ਬੰਦੇ ਕਰਮ ਸਰਕਾਰ ਯੋਗ ਸਾ ਸੰਬਧੀ ਮਾਨਯੋਗ ਸ਼੍ਰੀ ਦੌਰਵਾਰਾ ਦੇ ਦਿੱਸਰੂਪ ਸਾਹਿਬ ਸਟਾਪ ਕੁਆਟਰ ਦਾ ਜੋ ਵੀ ਉਦਘਾਟਨ ਹੋਇਆ ਤੇ 4 ਪਰਨਾਂ ਦੇ ਜਿਹੜੇ ਕਾਰ ਸੇਵਾ ਸ਼ੁਰੂ ਹੋਈ ਹੈ